ਪਰਮਾਤਮਾ ਨੇ ਜਨਮ ਤੋਂ ਹੀ ਨਹੀਂ ਮਰਦ ਨੂੰ ਕੁਰਖਤ ਬਣਾਇਆ ਸੀ, ਬਲਕਿ ਹਰ ਇੱਕ ਬੱਚੇ ਦੇ ਵਿੱਚ ਉਸ ਸਤਿਗੁਰ ਦਾ ਰੂਪ ਝਲਕਦਾ ਹੁੰਦਾ ਹੈ। ਲੇਕਿਨ ਬਾਅਦ ਵਿੱਚ ਲੜਕੇ ਦੀ ਪਰਵਰਿਸ਼ ਵੇਲੇ ਸਾਡੇ ਸਮਾਜ ਦੀ ਸੋਚ ਉਸ ਲੜਕੇ ਨੂੰ ਘੜਦੀ ਜਾਂਦੀ ਹੈ ਔਰ ਉਹ ਸੁਭਾਅ ਅਪਣਾਉਣ ਲੱਗ ਜਾਂਦਾ ਹੈ। ਲੇਕਿਨ ਅੱਜ ਪੁਰਸ਼ ਦੇ ਕੋਲ ਇੱਕ ਆਜ਼ਾਦੀ ਹੈ ਆਪਣੇ ਸੁਭਾਅ ਦੀ ਚੋਣ ਖੁਦ ਕਰਨ ਦੀ, ਆਪਣਾ ਵਿਵਹਾਰ ਚੁਣਨ ਦੀ, ਔਰ ਉਹੀ ਸਮਾਜ ਦੇ ਵਿੱਚ ਬੇਅੰਤ Jaagratha ਦੀ ਮੌਜੂਦਗੀ ਹੋ ਚੁੱਕੀ ਹੈ। ਅੱਜ ਮਰਦ ਦੀ Jaagratha ਉਹਨਾਂ ਉਚਾਈਆਂ ਤੇ ਪਹੁੰਚ ਚੁੱਕੀ ਹੈ ਕਿ ਉਹ ਫੈਸਲੇ ਖੁਦ ਕਰ ਸਕਦੇ ਨੇ ਕਿ ਮੇਰਾ ਵਿਵਹਾਰ ਕਿਸੇ ਨੂੰ ਨੁਕਸਾਨ ਤਾਂ ਨਹੀਂ ਪਹੁੰਚਾ ਰਿਹਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾ ਰਿਹਾ। ਦਰਅਸਲ ਮਰਦਾਨਾਪਨ ਹਰ ਇੱਕ ਇਨਸਾਨ ਦੇ ਵਿੱਚ ਮੌਜੂਦ ਹੁੰਦਾ ਹੈ, ਹਰ ਇੱਕ ਔਰਤ ਦੇ ਵਿੱਚ ਵੀ ਕੁਝ ਮਾਤਰਾ ਮਰਦਾਨਾ ਹਾਰਮੋਨਸ ਹੁੰਦੇ ਹਨ ਔਰ ਭੀੜ ਪੈਣ ਤੇ ਇਹਨਾਂ ਹਾਰਮੋਨਸ ਦੀ ਮੌਜੂਦਗੀ ਦੀ ਵਜ੍ਹਾ ਕਰਕੇ ਔਰਤ ਆਪਣਾ ਮਰਦਾਨਾ ਰੂਪ ਇਸਤੇਮਾਲ ਕਰਦੀ ਹੈ। ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਇਸ ਮਰਦਾਨਾ ਤਾਕਤ ਨੂੰ ਨਾਜਾਇਜ਼ ਨਾ ਇਸਤੇਮਾਲ ਕੀਤਾ ਜਾਵੇ। ਮੇਰਾ ਇਹ ਸੁਨੇਹਾ ਸਿਰਫ ਪੁਰਸ਼ ਰੂਪ ਵਾਸਤੇ ਹੀ ਨਹੀਂ, ਬਲਕਿ ਹਰ ਇੱਕ ਇਨਸਾਨ ਤੱਕ ਪਹੁੰਚੇ। ਪਰਮਾਤਮਾ ਸਾਨੂੰ ਸਭ ਨੂੰ ਸਮਤ ਬਖਸ਼ੇ ਕਿ ਅਸੀਂ ਆਪਣੇ ਵਿਵਹਾਰ ਵੇਲੇ ਆਪਣੀ Hosh ਇਸਤੇਮਾਲ ਕਰ ਸਕੀਏ।